ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜੀ ਲక్ష్ਮੀ ਮੋਦੀ ਹੈ ਜੀ ਮਾਤਾ ਜੀ ਕਿੰਨਾ ਵੀਡੀਓ ਅਸੀਂ ਦੇਖੀ ਹੈ ਵੀ ਚਾਰ ਪੰਜ ਗੁੰਡੇ ਅਨਸਰ ਜਿਹੜੇ ਇੱਧਰ ਮੱਲੇ ਵਿੱਚ ਚਾਰ ਪੰਜ ਗੁੰਡੇ ਅਨਸਰ ਤੁਹਾਡੇ ਮਹੱਲੇ ਚ ਆਏ ਸੀਗੇ ਉਹਨਾਂ ਕੋਲ ਤਲਵਾਰਾਂ ਸੀਗੀਆਂ ਤੁਸੀਂ ਦੇਖਿਆ ਉਹਨਾਂ ਨੂੰ ਮੈਂ ਜੀ ਦੇਖਿਆ ਉਹਨਾਂ ਕੋਲ ਤਲਵਾਰਾਂ ਸੀਆ ਇੱਕ ਵੱਡੀ ਤਲਵਾਰ ਸੀ ਬਾਕੀ ਛੋਟੀਆਂ ਚਿੱਤਨ ਉਹਨਾਂ ਕਿੰਨੇ ਕ ਜਾਣੇ ਸੀ ਉਹ ਚਾਰ ਜਾਣੇ ਸੀ ਜੀ ਚਾਰ ਜਾਣੇ ਹਾਂ ਜੀ ਉਹਨਾਂ ਨੂੰ ਰੋਕਿਆ ਵੀ ਟਾਈਮ ਕਿੰਨਾ ਹੋ ਗਿਆ ਉਹ ਤੁਰਕੇ ਸੀ ਇਹਦੇ ਤੁਰਕੇ ਆਏ ਇਹ ਕਿਹੜੇ ਮਹੱਲੇ ਚ ਖੜੇ ਗਲੀ ਕਿਹੜੀ ਹੈ ਇਹ ਕਰਿਆਨਾ ਭਵਨ ਜੀ ਕਰਿਆਨਾ ਭਵਨ ਵਾਲੀ ਗਲੀ ਜਗਦੀਪ ਸ਼ਰਮਾ ਦੇ ਸਾਹਮਣੇ आँ आँ जी। थी थी जी। जी जी। जी अच्छा जी ते ਕੀ ਕਹਿੰਦੇ ਹੋ ਮੁੰਡੇ ਦੇ ਨੂੰ ਕਹਿੰਦੇ ਜੀ ਟਾਈਮ ਕਿੰਨਾ ਹੋ ਗਿਆ ਹਾਂਜੀ ਮੈਂ ਕਿਹਾ ਜੀ 1:40 ਹੋ ਗਏ ਠੀਕ ਹੈ ਜੀ ਕਹਿੰਦਾ ਜੀ ਫੋਨ ਫੜਾਉ ਤੋਂ ਮੈਂ ਫੋਨ ਫੜਾਤਾ ਉਹਨਾਂ ਨੇ ਤੇ ਤੁਹਾਡਾ ਫੋਨ ਵੀ ਮੰਗਿਆ ਫੋਨ ਮੰਗਿਆ ਜੀ ਮੈਂ ਦੇਤਾ ਉਹਨਾਂ ਨੇ ਦੇਖ ਕੇ ਫੋਨ ਨੰਬਰ ਆਪਦਾ ਉਹ ਟਾਈਮ ਦੇਖ ਕੇ ਮੈਨੂੰ ਫੜਾਤਾ ਠੀਕ ਹੈ ਜੀ ਦੂਜਾ ਵਾਰ ਤੇ ਜੀ ਫਿਰ ਉਹਦੇ ਚਾਰ ਤਲਵਾਰਾ ਮਾਰ ਗਏ ਸ਼ਰਮੇ ਕੇ ਇਧਰ ਦੋ ਦੋ ਇਧਰ ਮਾਰ ਗਏ ਜੀ ਕੀ ਕਿਹੜੇ ਸ਼ਰਮੇ ਦੇ ਕੀ ਨਾਮ ਹੈ ਸੰਦੀਪ ਸ਼ਰਮਾ ਜੀ ਅੱਛਾ ਸੰਦੀਪ ਸ਼ਰਮਾ ਦੇ ਘਰੇ ਮਾਰ ਕੇ ਗਏ ਨੇ ਗੇਟਾਂ ਦੇ ਇਧਰ ਗੇਟ ਤੇ ਦਿਖਾਉਗੇ ਕਿਹੜੇ ਗੇਟਾਂ ਤੇ ਮਾਰ ਦੋ ਊਰੇ ਮਾਰਿਆ ਲੈ ਜੀ ਉਹ ਨਾਲੇ ਅੱਛਾ ਮਾਤਾ ਜੀ ਹਾਂਜੀ ਅੱਛਾ ਜੀ ਹਾਂ ਦੋ ਜੀ ਫਿਰ ਬੱਚ ਸੜਕੀ ਤੇ ਦੇਖਿਆ ਦੋ ਊਰੇ ਮਾਰਦੇ ਦੀ ਜੰਮ ਜਾਂਦੇ ਆ ਜੂਰੇ ਮਾਰ ਕੇ ਕਹਿਨੇ ਜੰਗ ਜੰਗ ਅੱਛਾ ਦੋ ਤਲਵਾਰਾਂ ਉਰੇ ਮਾਰੀਆਂ ਜੀ ਬਾਅਦ ਚ ਜੀ ਸਾਡੇ ਪਲਾਟ ਚੁੱਕ ਕਰਕੇ ਕਹਿਨੇ ਝਾੜੀ ਦੇ ਸਾਹਮਣੇ ਹਾਂ ਫਿਰ ਅੱਗੇ ਬਜਰੀ ਆਉਂਦੀ ਉੱਥੇ ਮਾਰ ਕੇ ਕਹਿਨੇ ਜੀ ਉੱਥੋਂ ਚੱਕਿਆ ਪੁੱਛ ਬੱਟਾ ਜਾਨਾ ਨੇ ਹਾਂਜੀ ਚੱਕੇ ਜੀ ਬਸ ਫਿਰ ਉਹ ਕੁੰਜੇ ਖੜ ਗਏ ਮੈਂ ਉਧਰ ਖੜ ਗਈ ਜੀ ਕੁੰਜੇ ਜਾ ਕੇ ਅੱਛਾ ਤੁਸੀਂ ਦੇਖਣ ਵਾਸਤੇ ਖੜ ਗਏ ਹੋ ਰਹੇ ਮੈਂ ਦੇਖਣ ਵਾਸਤੇ ਖੜ ਗਈ ਜੀ ਠੀਕ ਹੈ ਜੀ ਹਾਂ ਅੱਧੂ ਬਾਅਦ ਚ ਜੀ ਮੈਂ 5 ਮਿੰਟ ਖੜੀ ਰਹੀ ਹਾਂ ਵੀ ਦੇਖਾਂ ਉਹ ਮੈਨੂੰ ਐਵੇਂ ਝੁੱਕੇ ਦੇਖਦੇ ਸੀ ਅੱਛਾ ਹਾਂ ਦੇਖੇ ਉਹਨਾਂ ਨੇ ਫੇ ਮੰਦਰ ਨੂੰ ਹੋ ਗਈ ਮੈਂ ਮੈਸੇ ਅ ਸਾਰਿਆਂ ਦੇ ਹੱਥਾਂ 'ਚ ਤਲਵਾਰਾਂ ਸੀਗੀਆਂ ਇੱਕ ਕੋਲ ਵੱਡੀ ਛਿੱਚੀ ਬਾਕੀ ਛੋਟੇ ਚੱਕ ਬਾਕੀ ਚੱਕ ਤੁਸੀਂ ਸਾਰਿਆਂ ਦੇ ਉਹ ਵੀ ਉਹਨਾਂ ਨੇ ਜੇ ਬਸ ਉਹਨਾਂ ਨਾਲ ਜੇਵਤੀ ਪਾ ਲਿਆ ਸੀ ਇਹ ਤਾਂ ਫਿਰ ਬਹੁਤ ਗਲਤ ਹੈ ਦਿਨ ਦਿਹਾੜੇ ਉਹਦਾ ਕਿਸੇ ਦਿਹਾੜੇ ਜੀ 1 40 ਦਾ ਟਾਈਮ ਜੀ 1 42 ਸਾਮ ਤੋਂ 1 40 ਸਾਮ ਉਹ ਤਾਂ ਤੁਹਾਡੇ ਵੀ ਮਾਰ ਸਕਦੇ ਨੇ ਜਾਂ ਕੋਈ ਮਾਰ ਸਕਦੇ ਕੁਝ ਵੀ ਕਰ ਸਕਦੇ ਸੀ ਕਿਉਂ ਗਿਆ ਤਾਂ ਸਾਰੇ ਮਹੱਲੇ ਚ ਬੰਦੇ ਸੀ ਜੀ ਮੈਂ ਇਕੱਲੀ ਉੱਧਰ ਜਾ ਰਹੀ ਸੀ ਹਾਂ ਤੁਹਾਨੂੰ ਮਾਰ ਕੇ ਤੁਹਾਨੂੰ ਲੁੱਟ ਵੀ ਸਕਦੇ ਸੀਗੇ ਲੁੱਟ ਸਕਦੇ ਸੀ ਜੀ ਹਾਂ ਕੁਝ ਵੀ ਕਰ ਸਕਦੇ ਸੀ ਤੇ ਬੱਚੇ ਵੀ ਜਿਵੇਂ ਖੇਡਦੇ ਹੁੰਦੇ ਨੇ ਗਲੀਆਂ ਚ ਇਹਦਾ ਸੁਖਰਾ ਟਾਕ ਮਾਲਕ ਦਾ ਵੀ ਕੋਈ ਬੱਚਾ ਮਹੱਲੇ ਚ ਕੋਈ ਨਹੀਂ ਹੈਗਾ ਸੀ ਉਹ ਟਾਈਮ ਚ ਸਭ ਅੰਦਰ ਸੀ ਘਰ ਚ ਜੀ ਮਾਤਾ ਜੀ ਹਾਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਇਹ ਜੀ ਸਾਡੇ ਕੋਲ ਕਿਰਪਾ ਕਰਕੇ ਦੇਖਭਾਲ ਕੀਤੀ ਜਾਵੇ ਜੀ ਬਈ ਹਾਂ ਜੀ ਸਾਨੂੰ ਡਰਾ ਕੱਲ ਨੂੰ ਬੱਚਿਆਂ ਨੂੰ ਵੀ ਡਰਾ ਕੋਈ ਚੱਕ ਕੇ ਲੈ ਜਾਊਗਾ ਜੀ ਸਾਨੂੰ ਖਤਰਾ ਬਹੁਤ ਚੀਜ਼ ਪੈਣਾ ਠੀਕ ਹੈ ਮਾਤਾ ਜੀ ਹਾਂਜੀ ਵੀਰ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜੀ ਨੀਰੇਜ ਕੁਮਾਰ ਸ਼ਰਮਾ ਜੀ ਨੀਰੇਜ ਜੀ ਅੱਜ ਕੀ ਹੋਇਆ ਤੁਹਾਡੇ ਮਹੱਲੇ ਦੇ ਵਿੱਚ ਸਾਰਾ ਮਹੱਲਾ ਪਰੇਸ਼ਾਨ ਖੜਿਆ ਜਦੋਂ ਆਏ ਅਸੀਂ ਕਹਿੰਦੇ ਇੱਥੇ ਕੋਈ ਗੁੰਡੇ ਅੰਸਰ ਆਏ ਸੀਗੇ ਜੀ ਆ ਸਾਡੇ ਨਾਲ ਹੀ ਸ਼ਹਿਰੀ ਪ੍ਰਧਾਨ ਸੰਦੀਪ ਸ਼ਰਮਾ ਨੇ ਆਮ ਆਦਮੀ ਪਾਰਟੀ ਦੇ ਨਾਲ ਵਾਲੇ ਘਰ ਹੈ ਸਾਡਾ ਇੱਥੇ ਅੱਜ ਤਲਵਾਰਾਂ ਨਾਲ ਕੋਈ ਹਮਲੇ ਕਰਕੇ ਗਏ ਨੇ ਗੇਟ ਤੇ ਕਿਹਨਾਂ ਦੇ ਇਹਨਾਂ ਦੇ ਸੰਦੀਪ ਜੀ ਦੇ ਘਰੇ ਨੀਰੇਜ ਦੇ ਘਰੇ ਸੰਦੀਪ ਸ਼ਰਮਾ ਦੇ ਘਰੇ ਆ ਸੰਦੀਪ ਸ਼ਰਮਾ ਦੇ ਘਰੇ ਜੀ ਅੱਛਾ ਜੀ ਦੁਪਹਿਰ ਨੂੰ 1:00 ਪੋਣੇ ਤੋਂ ਵੇ ਜੀ ਇਹ ਇਹ ਤਾਂ ਬਿਲਕੁਲ ਇੱਥੇ ਦੇਖੋ ਬੱਚੇ ਵੀ ਖੇਡਦੇ ਰਹਿੰਦੇ ਨੇ ਜੀ ਸਕੂਲ ਵਾਲੇ ਬੱਚੇ ਵੀ ਆਉਂਦੇ ਨੇ ਉਸ ਟਾਈਮ ਕੁਝ ਵੀ ਹੋ ਸਕਦਾ ਹੂੰ ਇਹ ਬਹੁਤ ਗਲਤ ਗੱਲ ਹੈ ਜੀ ਵੈਸੇ ਤਾਂ ਇਹ ਪ੍ਰਸ਼ਾਸਨ ਨੂੰ ਚਾਹੀਦਾ ਅਸੀਂ ਇਹਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਅਨਸਰਾਂ ਨੂੰ ਸ਼ਾਰਤੀ ਅਨਸਰਾਂ ਨੂੰ ਫੜ ਕੇ ਉਹਨਾਂ ਨੂੰ ਸਜ਼ਾ ਦੇ ਲਈ ਜਾਵੇ ਜੀ ਸੰਦੀਪ ਜੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ ਸੀਸੀਟੀਵੀ ਦੀ ਫੋਟੋਜ਼ ਆਈ ਹੈ ਤਾਂ ਕੀ ਕਹਿਣਾ ਹੈ ਤੁਹਾਡੇ ਘਰ ਦੇ ਬਾਹਰ ਅੱਜ ਹਮਲਾ ਹੋਇਆ ਹੈ ਕੀ ਕਹਿਣਾ ਚਾਹੋਗੇ ਪਤਾ ਨਹੀਂ ਜੀ ਆਹ ਕੌਣ ਇਹ ਸ਼ਰਾਰਤੀ ਅਨਸਰ ਸੀਗੇ ਮੈਂ ਤਾਂ ਹੁਣ ਸ਼ਾਮ ਨੂੰ ਜਦੋਂ 6 ਵਜੇ ਘਰੇ ਆਇਆ ਆ ਮੈਨੂੰ ਉਦੋਂ ਪਤਾ ਲੱਗਿਆ ਵੀ ਐਦਾਂ ਕਰਕੇ ਵੀ ਆਹ ਗੱਲ ਹੋਈ ਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਦੁਪਹਿਰ ਦਾ ਟਾਈਮ 'ਚ ਹੋਰ ਸਾਨੂੰ ਵੀ ਕੀ ਕਰੇ ਅੰਦਰ ਬੈਠਾ ਬੱਚਾ ਨੂੰ ਵੀ ਨਹੀਂ ਪਤਾ ਲੱਗਿਆ ਕਿ ਬਾਹਰ ਗੇਟ ਤੇ ਕੋਈ ਹਮਲਾ ਹੋ ਗਿਆ ਭਈ ਤਾਂ ਸਾਨੂੰ ਜਦੋਂ ਸੀਸੀਟੀਵੀ ਫੁਟੇਜ ਦੇਖਿਆ ਕਿਸੇ ਨੇ ਉਹਨਾਂ ਨੇ ਦੇਖਿਆ ਵੀ ਤੁਹਾਡੇ ਘਰ ਦੇ ਦਿੱਤੇ ਕੋਲ ਤਲਵਾਰਾਂ ਮਾਰ ਰਿਹਾ ਹ ਹ ਉਹਨੇ ਸਾਨੂੰ ਦੱਸਿਆ ਫਿਰ ਮੈਨੂੰ ਪਤਾ ਲੱਗਿਆ ਫਿਰ ਅਸੀਂ ਸੀਸੀਟੀਵੀ ਫੁਟੇਜ ਸਾਰੇ ਉਤ ਕਢਾਏ ਨੇ ਤੇ ਪਤਾ ਲੱਗਿਆ ਕਿ ਸਾਡੇ ਘਰ ਦੇ ਉੱਤੇ ਇਹ ਅਟੈਕ ਕੀਤਾ ਗਿਆ ਚਾਰ ਸ਼ ਉਹਦਾ ਉਹਨਾਂ ਦਾ ਮਕਸਦ ਕੀ ਸੀਗਾ ਕਿਸੇ ਤੇ ਹਮਲਾ ਕਰਨਾ ਚਾਹੁੰਦੇ ਸੀ ਜਾਂ ਫਿਰ ਉਹ ਕੋਈ ਵੈਸੀ ਹੁੱਲੜਵਾਦ ਸੀਗੇ ਜਾਂ ਡਰਾਣਾ ਧਮਗਾਉਣਾ ਚਾਹੁੰਦੇ ਸੀਗੇ ਇਹਦੇ ਬਾਰੇ ਕੋਈ ਨੌਲੇਜ ਨਹੀਂ ਇਹ ਹੁਣ ਐਸਐਚਓ ਸਾਹਿਬ ਨੂੰ ਮੈਂ ਵੀਡੀਓਜ਼ ਭੇਜੀਆਂ ਨੇ ਡੀਪੀ ਸਾਹਿਬ ਨੂੰ ਵੀ ਵੀਡੀਓਜ਼ ਭੇਜੀਆਂ ਨੇ ਜੀ ਇਨਵੈਸਟੀਗੇਸ਼ਨ ਕਰਾਉਣਾ ਕਿ ਕੀ ਮੈਟਰ ਹੈ ਕਿ ਕੌਣੇ ਬੰਦੇ ਨੇ ਕਿਉਂ ਕਿਸ ਕਿਹੜੇ ਮਕਸਦ ਨਾਲ ਇੱਥੇ ਆਏ ਨੇ ਕੋਨਾ ਉਹ ਕਿਸੇ ਦੇ ਭੇਜੇ ਹੋਏ ਨੇ ਜਾਂ ਕੋਈ ਵੈਸੀ ਸ਼ਰਾਰਤੀ ਨੇ ਇਹ ਇਹਦਾ ਇਹ ਮੈਂ ਤਾਂ ਵੈਸੀ ਇਹ ਖਤਰੇ ਵਾਲਾ ਹੀ ਕੰਮ ਹੈ ਨਾ ਦੇਖੋ ਮਹੱਲੇ ਦੇ ਵਿੱਚ ਸਰਯਾਮ ਨੰਗੀਆਂ ਕਿਰਪਾਨਾਂ ਲੈ ਕੇ ਫਿਰਦੇ ਨੇ ਕੱਲ ਨੂੰ ਕੋਈ ਬਜ਼ੁਰਗ ਨੂੰ ਲੁੱਟ ਸਕਦੇ ਆ ਜਾਂ ਬੱਚਿਆਂ ਨੂੰ ਜਿਵੇਂ ਇੱਥੇ ਬਜ਼ੁਰਗ ਮਾਤਾ ਜੀ ਸੀਗੇ ਉਹਨਾਂ ਨੇ ਮੈਨੂੰ ਦੱਸਿਆ ਉਹ ਚਾਰ ਪੰਜ ਛੋਟੀਆਂ ਤਲਵਾਰਾਂ ਸੀਗੀਆਂ ਜੀ ਚਾਰ ਪੰਜ ਛੋਟੀਆਂ ਕਿਰਚਾਂ ਟਾਈਪ ਹੁੰਦੀਆਂ ਨੇਗੀਆਂ ਉਹ ਸੀਗੀਆਂ ਅੱਛਾ ਜੀ ਕਿੰਨੇ ਵੀ ਜੇਕਰ ਗੇਟ ਬੂਟ ਕੋਈ ਖੁੱਲਾ ਹੁੰਦਾ ਸ਼ੈਰੋ ਘਰ ਸ਼ਾਇਦ ਘਰ ਦੇ ਅੰਦਰ ਵੱਢਦੇ ਘਰ ਦੇ ਉੱਤੇ ਹਮ ਬੱਚਿਆਂ ਦੇ ਹਮਲਾ ਕਰ ਸਕਦੇ ਸੀ ਕਿਉਂਕਿ ਮੈਂ ਉਸ ਟਾਈਮ ਘਰ ਹੈ ਨਹੀਂ ਸੀ ਹਾਂ ਤੇ ਪ੍ਰਮਾਤਮਾ ਜਾਣਦਾ ਹੈ ਇਹ ਤੇ ਤੁਸੀਂ ਸ਼ਹਿਰੀ ਪ੍ਰਧਾਨ ਹੋ ਤੇ ਆਡੀ ਸਰਕਾਰ ਆ ਆਮ ਆਦਮੀ ਪਾਰਟੀ ਦੇ ਤੁਸੀਂ ਮੌਜੂਦਾ ਪ੍ਰਧਾਨ ਹੋ ਫਿਰ ਵੀ ਇਹ ਤੁਹਾਡੇ ਘਰ ਇਹ ਸ਼ਰਾਰਤ ਹੋ ਚੁੱਕੀ ਹੋਈ ਹੈ ਦੇਖੋ ਹੁਣ ਪਤਾ ਕਰਨਾ ਪਏਗਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਐਸਐਚਓ ਸਾਹਿਬ ਆਮ ਬੰਦੇ ਦਾ ਫਿਰ ਕੀ ਬਣੂਗਾ ਜੀ ਜੇ ਸਰਕਾਰ ਦੇ ਬੰਦੇ ਦੇ ਨਾਲ ਹੀ ਇਹ ਹੋ ਸਕਦਾ ਦੇਖੋ ਕਰਦੇ ਆ ਜੀ ਪਤਾ ਇਸ ਚੀਜ਼ ਦਾ ਕੌਣ ਸੀਗੇ ਕਿਸ ਮਕਸਦ ਨਾਲ ਆਏ ਨੇ ਕੋਈ ਕੋਈ ਸਿਆਸੀ ਮਕਸਦ ਹੈ ਕੋਈ ਲੁੱਟਣ ਦਾ ਮਕਸਦ ਸੀ ਜਾਂ ਫਿਰ ਕਿਸੇ ਤਰ੍ਹਾਂ ਦਾ ਕੋਈ ਹੁੱਲੜਵਾਜੀ ਸੀ ਮਨ ਦੇ ਵਿੱਚ ਕਈ ਵਾਰ ਆਉਂਦਾ ਨਾ ਨਸ਼ਾ ਕਰਕੇ ਐਸੀ ਬੰਦਾ ਹੁੱਲੜਵਾਜਾ ਬਣ ਜਾਂਦਾ ਹੈ ਕੀ ਮਕਸਦ ਸੀਗਾ ਕਿਹੜੇ ਗੇਟਾਂ ਤੇ ਮਾਰੀਏ ਮੜਿਆ ਹਾਂ ਇਹ ਤੇ ਗੇਟ ਤੇ ਹਮਲਾ ਹੋਇਆ ਜੀ ਹਾਂ ਇਹ ਤਾਂ ਚਲੋ ਲੋਹੇ ਦਾ ਗੇਟ ਹੈ ਜੀ ਆਪਾਂ ਜਿੱਥੇ ਮਾਰੀਆਂ ਨੇ ਜੀ ਫਿਰ ਇੱਕ ਤਾਂ ਲੱਕੜ ਦਾ ਦਰਵਾਜ਼ਾ ਇਹ ਤੇ ਮਾਰਿਆ ਨੇ ਫਿਰ ਅੱਗੇ ਮਾਰੀਆਂ ਨੇ ਜੀ ਅੱਛਾ ਜੀ ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਕਰੋਗੇ ਅਪੀਲ ਆ ਕਿ ਇਨਵੈਸਟੀਗੇਸ਼ਨ ਕਰੋ ਜੀ ਕਿਸ ਤਰ੍ਹਾਂ ਦਾ ਕੌਣ ਪਰਸਨ ਸੀਗੇ ਇਹ ਕਿਉਂ ਆਏ ਨੇ ਉਹ ਕਿਉਂ ਮਾਰਿਆ ਜੀ ਤੇ ਉਹਨਾਂ ਦਾ ਮਕਸਦ ਕੀ ਸੀਗਾ ਮੈਨੂੰ ਹਿੱਟ ਕਰਨਾ ਸੀ ਜਾਂ ਫਿਰ ਮੈਨੂੰ ਡਰਾਉਣਾ ਧਮਕਾਉਣਾ ਸੀਗਾ ਕਿਸ ਤਰ੍ਹਾਂ ਦਾ ਉਹਨਾਂ ਦਾ ਮਕਸਦ ਸੀਗਾ ਇਹ ਤਾਂ ਹੁਣ ਜਾਂਚ ਤੋਂ ਪਤਾ ਲੱਗੇਗਾ ਜੀ ਪੁਲਿਸ ਕਿਸੇ ਨੂੰ ਲੱਗਦਾ ਕਿ ਮੈਂ ਉਹ ਗਲਤ ਕਰਦਾ ਹੈ ਹੈਨਾ ਜਾਂ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਹੋ ਹੈ ਪਰ ਮੈਂ ਡਰਨਾ ਨਹੀਂ ਆ ਮਾ ਆਦੀ ਪਾਰਟੀ ਦਾ ਸੱਚਾ ਸਿਪਾਹੀ ਹਾਂ ਔਰ ਲੜਦਾ ਰਹੂੰਗਾ ਜਦ ਤੱਕ ਆਵਾਦੀ ਪਾਰਟੀ ਹੈ ਸੰਦੀਪ ਸ਼ਰਮਾ ਹੈ ਜੀ ਮੈਂ ਹਮੇਸ਼ਾ ਪਾਰਟੀ ਦੇ ਨਾਲ ਆ ਉਹਨਾਂ ਦੀ ਚੜ੍ਹਦੀ ਕਲਾ ਯਰ ਅਰਦਾਸ ਕਰੂੰਗਾ ਤੇ ਪਾਰਟੀ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਚੱਲੂੰਗਾ ਅਗਰ ਕੋਈ ਵਿਰੋਧੀ ਪਾਰਟੀ ਇਹ ਇਹ ਮਕਸਦ ਚ ਆਉਣਾ ਚਾਹੁੰਦੀ ਹੈ ਤਾਂ ਮੈਨੂੰ ਜਿੰਨਾ ਮਰਜ਼ੀ ਡਰਾ ਕੇ ਮਂਕਾ ਲਓ ਮੈਂ ਡਰਨਾ ਨਹੀਂ ਜੀ ਥੈਂਕ ਯੂ